ਮੈਂ ਹੁਣੇ-ਹੁਣੇ ਇੱਕ ਖਬਰ ਦੇਖਦਾ ਆ ਰਿਹਾ ਸੀ ਕਿ ਪਹਿਲਾਂ ਹਰਿਆਣੇ ਨੇ ਕਿਹਾ ਸੀ ਕਿ ਸਾਡਾ ਕੋਟਾ ਜਿਹੜਾ ਪੰਜਾਬ ਦੇ ਪਾਣੀ ਦਾ ਉਹ ਘਟਾ ਦਿਓ ਤੇ ਫਿਰ ਹੁਣ ਅੱਜ ਰਾਜਸਥਾਨ ਨੇ ਵੀ ਕਹਿਤਾ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ ਮਤਲਬ ਕਿ ਜਦੋਂ ਤਾਂ ਗਰਮੀਆਂ ਦੇ ਦਿਨ ਹੋਣ ਜਦੋਂ ਤਾਂ ਭੁੱਖੇ ਪਿਆਸੇ ਹੋ ਉਦੋਂ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਕੇ ਪਾਣੀ ਵੀ ਚਾਹੀਦਾ ਤੇ ਜਦੋਂ ਹੜ੍ਹਾਂ ਆਣ ਜਦੋਂ ਪੰਜਾਬ ਦੇ ਵਿੱਚ ਫਿਰ ਉਸ ਸਮੇਂ ਹਰਿਆਣੇ ਨੂੰ ਵੀ ਪਾਣੀ ਨਹੀਂ ਚਾਹੀਦਾ ਰਾਜਸਥਾਨ ਨੂੰ ਵੀ ਪਾਣੀ ਚਾਹੀਦਾ ਇਹ ਮਤਰੀ ਹੀ ਮਾੜਾ سلوਕ ਹੈ ਜਿਹੜਾ ਹੋਣਾ ਨਹੀਂ ਚਾਹੀਦਾ ਸੋ ਅੱਜ ਵੀ ਸਾਡੇ ਬਰਾਬਰ ਖੜਨਾ ਚਾਹੀਦਾ ਹੈ ਬਾਕੀ ਕੋਈ ਨਹੀਂ ਅਕਾਲਪੁਰ ਖਵਾਇਕਰੂ ਨਾਲ परमात्मा ਨਾਲ ਪੰਜਾਬੀ ਕਦੇ ਨਹੀਂ ਡੋਲਦੇ ਕਦੇ ਨਹੀਂ ਹਾਰਦੇ ਪੰਜਾਬ ਦੁਆਰਤੀ ਆਪਣੇ ਸਰਪੈਰਾ ਸਰ ਜਲਦੀ ਖੜਾ ਹੋਊਗਾ ਬੱਤੀ ਸਾਹਿਬ ਓਵਰਆਲ ਸਿਚੁਏਸ਼ਨ ਕੀ ਅੱਜ ਦੀ ਡਿਰੇਕਟੋਰੇਟ ਦੇ ਦੇਖੋ ਸਿਚੁਏਸ਼ਨ ਇਹ ਹੈ ਕਿ ਰਾਵੀ ਦਾ ਪਾਣੀ ਕੁਛ ਘਟਿਆ ਹੈ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਘੱਗਰ ਦੇ ਵਿੱਚ ਪਾਣੀ ਜ਼ਿਆਦਾ ਹੈ ਤੇ ਇਹ ਸਾਰੇ ਏਰੀਆ ਦੇ ਵਿੱਚ ਜਾਨੀ ਕਿ ਵੈਸੇ ਤਾਂ ਚਲੋ ਸਾਰੇ ਦੇ ਸਾਰੇ ਜਿਹੜੇ 23 ਜ਼ਿਲ੍ਹੇ ਨੇ ਉਹਨਾਂ ਚ ਹਾਈਲਰਟ ਹੈ ਗਈ ਹੈ ਪਰ ਫੇਰ ਵੀ ਚਲੋ ਜਿੰਨੀ ਮਸ਼ਤੇਦੀ ਦੇ ਨਾਲ ਜਿੰਨੀ ਲੋਕ ਕੰਮ ਸੰਗਤ ਕੰਮ ਬਹੁਤ ਕਰਨ ਲੱਗੀ ਰਹੀ ਹੈ ਜਿੱਥੇ ਕਿਤੇ ਲੱਗਦਾ ਕਿ ਜਿਹੜਾ ਤੂਸੀ ਬੰਦ ਹੈ ਜਿਹੜਾ ਕਿ ਕਮਜ਼ੋਰ ਪੈਂਦਾ ਹੈ ਉੱਥੇ ਜਾ ਕੇ ਜਣੀ ਕਿ ਬੋਰੀਆਂ ਦੇ ਵਿੱਚ ਰੇਤੇ ਭਰ ਕੇ ਲਗਾ ਰਹੇ ਨੇ ਹਰ ਜਣੀ ਕਿ ਹਰੇਕ ਪੱਖੋਂ ਜਣੀ ਕਿ ਲੱਗੇ ਹੋਏ ਬਾਕੀ ਕੰਟਰੋਲਡ ਪੁਆਇੰਟ ਜਿਹੜਾ ਕੰਟਰੋਲਡ ਵਿਊ ਦੇ ਨਾਲ ਪਾਣੀ ਛੱਡਿਆ ਜਾ ਰਿਹਾ ਹੈ ਵੀ ਤਾਂ ਜੋ ਜ਼ਿਆਦਾ ਨੁਕਸਾਨ ਨਾ ਹੋ ਸਕੇ ਉਹਨਾਂ ਡਿਪੈਂਡ ਕਰਦੇ ਦੇਖੋ ਕੁਦਰਤ ਨੂੰ ਕੋਈ ਜੱਜ ਨਹੀਂ ਕਰ ਸਕਦਾ ਹੁਣ ਪਿੱਛੇ ਕਿੰਨੀ بارش ਹੋਊਗੀ ਪੰਜਾਬ ਚ ਕਿੰਨੀ بارش ਹੋਊਗੀ ਕਿੰਨੀ ਲੰਬਾ ਸਮਾਂ ਹੋਊਗੀ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਨਪ੍ਰੇਡਿਕਟਿਡ ਨੇ ਸਿਰਫ ਆਪਾਂ ਤਾਂ ਕੀ ਅਸਰ ਨਹੀਂ ਲਾ ਸਕਦੇ ਆ ਅਰਦਾਸੇ ਕਰ ਸਕਦੇ ਆ ਆਪਾਂ ਤਾਂ ਵਾਹਿਗੁਰੂ ਦੇ ਚਰਨਾਂ 'ਚ ਕਿ ਸਾਰਿਆਂ ਦੇ ਮਤਲਬ ਸੁੱਖ ਵਰਤੇ ਸਰ ਸਾਹਿਬ ਨੇ ਜਿਹੜਾ ਫੈਸਲਾ ਲਿਆ ਹੈ ਡਿਸਟ੍ਰਿਕਟ ਅਫਸਰ ਵੇਕ ਪਿੰਡ ਦੇ ਵਿੱਚ ਤਨਾਤ ਹੋਈ ਉਹਦੇ ਵਰਗੀ ਬਿਲਕੁਲ ਦੇਖੋ ਉਹ ਹਰੇਕ ਪਿੰਡ ਦੇ ਵਿੱਚ ਇੱਕ ਨੋਡਲ ਅਫੀਸਰ ਬਣਾਤਾ ਕਿ ਉਹ ਪਿੰਡ ਦੇ ਹਰੇਕ ਡਿਪਾਰਟਮੈਂਟ ਦੇ ਜਿਹੜੇ ਜਾਨੀ ਕਿ ਉਹ ਉਹ ਜ਼ਿੰਮੇਵਾਰ ਹੋਊਗਾ ਜੇ ਕੋਈ ਉੱਥੇ ਜਾਨੀ ਕਿ ਨਹੀਂ ਕੋਈ ਵੀ ਨੈਗਲੀਜੈਂਸੀ ਹੁੰਦੀ ਹੈ ਤਾਂ ਤੂੰ ਹੁਣ ਇਹਦੇ ਨਾਲ ਇੱਕ ਫਾਇਦਾ ਜ਼ਰੂਰ ਹੋ ਜੂਗਾ ਕਿ ਲੋਕਾਂ ਨੂੰ ਇੱਧਰ ਉੱਧਰ ਭੱਜ ਨੱਥਨ ਦੀ ਜ਼ਰੂਰਤ ਨਹੀਂ ਉਹ ਕੱਲਾ ਆਫੀਸਰ ਜਿਹੜਾ ਹੋਊਗਾ ਪਿੰਡ ਦੇ ਵਿੱਚ ਡਿਪਲੋਟ ਕੀਤਾ ਉਹਦੇ ਕੋਲ ਫੁੱਲ ਫਲੈਜ ਪਾਵਰਜ਼ ਹੋਣਗੀਆਂ ਉਹ ਕੋਈ ਵੀ ਜਿਹੜਾ ਵੀ ਕੋਈ ਕੰਮ ਮਤਲਬ ਕਿ ਉਹਨੇ ਐਗਜ਼ੀਕਿਊਟ ਕਰਵਾਉਣਾ ਉਹ ਕਰਵਾ ਸਕਦੇ ਤੁਹਾਡੇ ਕੋਲ 7 4 15 ਲਾਪੀਆ ਜਿਸ ਤਰ੍ਹਾਂ ਆਪ ਕਲਾਕਾਰ ਜਾਂ ਹੋਰ ਗਾਇਕ ਵੀ ਮਦਦ ਲਈ ਬਹੁਤ ਜ਼ਿਆਦਾ ਆਏ ਨੇ ਉਹਨਾਂ ਦੀ ਰੱਖਤੀ ਕੀ ਹੈ ਬੜਾ ਸ਼ਲਾਘਾਯੋਗ ਕਦਮ ਹੈ ਜੀ ਦੇਖੋ ਕਿੰਨੀ ਵਧੀਆ ਲੱਗਦਾ ਕਿ ਸਾਡੇ ਪੰਜਾਬ ਦੇ ਮਾਨਮਤੇ ਕਲਾਕਾਰ ਦਲਜੀਤ ਦੋਸਾਂਜੀ ਵਰਗੇ ਨੇ ਇਹ ਗੱਲ ਕਹੀ ਹੈ ਕਿ 10 ਪਿੰਡ ਮੈਂ ਗੋਦ ਲੈਣੇ ਅਡਾਪਟ ਕਰਦੇ ਜਿਹਦੇ ਵਿੱਚ ਜੇ ਜਿਹੜਾ ਹੁਣ ਵੀ ਨੁਕਸਾਨ ਹੋਇਆ ਉਹਦੇ ਵਿੱਚ ਵੀ ਪਰ ਭਾਈ ਕਰਾਂਗੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਇਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਜਿਹੜਾ ਵੀ ਸਾਨੂੰ ਕੁਝ ਵੀ ਕਰਨਾ ਪੈਂਦਾ ਉਪਰਾਲਾ ਕਰਾਂਗੇ ਐਦਾਂ ਮੈਂ ਸਾਰੀ ਸੰਗਰਾਂ ਦੀ ਕਿਸੇ ਦਾ ਵਿਸ਼ੇਸ਼ ਹੋ ਨਹੀਂ ਕਹਿ ਰਿਹਾ ਸਾਰੇ ਡਟੇ ਹੋਏ ਨੇ ਜੀ ਜਿੰਨੇ ਪੰਜਾਬ ਦੇ ਸੰਗਠਨ ਨੇ ਸਾਰੇ ਮਾਨਮੱਤੇ ਨੇ ਸਾਰੀ ਆਪੋ ਆਪਣੀ ਸੇਵਾ ਨਿਭਾ ਰਿਹਾ